ਜਥੇ ਦੇ ਨਾਲ ਪਹੁੰਚੇ ਹੋ, ਗੁਰੂ ਘਰ ਨਤਮਸਤਕ ਹੋਣ ਲਈ ਪਹੁੰਚੇ ਹੋ। ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ, ਹਰਿਆਣਾ ਕਮੇਟੀ ਦੇ ਵਿੱਚ ਪ੍ਰਧਾਨ ਲੈ ਕੇ ਇਹ ਤੁਸੀਂ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਬਬਲੂ ਥੱਲੇ ਕਰ, ਬਬਲੂ ਥੱਲੇ ਕਰ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਉੱਨੀ ਜਨਵਰੀ ਨੂੰ ਹਰਿਆਣਾ ਸਰਕਾਰ ਵੱਲੋਂ ਕਰਵਾਈਆਂ ਗਈਆਂ ਸੀ, ਜਿਸ ਵਿੱਚ ਚਾਲੀ ਮੈਂਬਰ ਸਾਹਿਬਾਨ ਹਰਿਆਣਾ ਕਮੇਟੀ ਦੀ ਚੋਣ ਜਿੱਤ ਕੇ ਸੰਗਤਾਂ ਦਾ ਫਤਵਾ ਲੈ ਕੇ ਆਏ ਤੇ ਚਾਲੀ ਮੈਂਬਰ ਸਾਹਿਬਾਨਾਂ ਨੇ ਨੌਂ ਮੈਂਬਰ ਕੋਆਪਟ ਕੀਤੇ ਸੀ, ਉਹ ਉਣੰਜਾ ਦਾ ਹਾਊਸ ਪੂਰਾ ਹੋਇਆ। ਸਰਦਾਰ ਜਗਦੀਸ਼ ਸਿੰਘ ਝੀਂਡਾ ਨੂੰ ਮੁੱਖ ਸੇਵਾਦਾਰ ਸਰਬਸੰਮਤੀ ਦੇ ਨਾਲ ਸਾਡੇ ਮੈਂਬਰ ਸਾਹਿਬਾਨਾਂ ਵੱਲੋਂ ਬਹੁਮਤ ਦੇ ਨਾਲ ਚੁਣਿਆ ਗਿਆ। ਸਰਦਾਰ ਗੁਰਮੀਤ ਸਿੰਘ ਜੀ ਮੀਤਾ ਰਾਮਸਰ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ। ਸਰਦਾਰ ਗੁਰਵੀਰ ਸਿੰਘ ਜੀ ਤਲਾਕੌਰ, ਉਹਨਾਂ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਸਰਦਾਰ ਅੰਗਰੇਜ਼ ਸਿੰਘ ਜੀ ਰਾਣੀਆਂ, ਉਹਨਾਂ ਨੂੰ ਜਨਰਲ ਸਕੱਤਰ ਚੁਣਿਆ ਗਿਆ। ਸਰਦਾਰ ਬਲਵਿੰਦਰ ਸਿੰਘ ਭਿੰਡਰ, ਉਹਨਾਂ ਨੂੰ ਮੀਤ ਸਕੱਤਰ ਚੁਣਿਆ ਗਿਆ। ਔਰ ਇਸੇ ਤਰ੍ਹਾਂ ਛੇ ਐਗਜ਼ੈਕਟਿਵ ਮੈਂਬਰ ਸਰਦਾਰ ਜਗਤਾਰ ਸਿੰਘ ਜੀ ਮਾਨ ਮਿਠੜੀ, ਸਰਦਾਰ ਕੁਲ ਕੁਲਦੀਪ ਸਿੰਘ ਜੀ ਮੁਲਤਾਨੀ, ਸਰਦਾਰ ਕਰਨੈਲ ਸਿੰਘ ਜੀ ਨਿਮਨਾਬਾਦ, ਸਰਦਾਰ ਰੁਪਿੰਦਰ ਸਿੰਘ ਜੀ ਪੰਜੋਖਰਾ ਸਾਹਿਬ, ਸਰਦਾਰ ਪਲਵਿੰਦਰ ਸਿੰਘ ਜੀ ਚੀਮਾ ਕਰਨਾਲ ਤੇ ਸਰਦਾਰ ਤਜਿੰਦਰਪਾਲ ਸਿੰਘ ਜੀ ਨਾਰਨੌਲ। ਇਹਨਾਂ ਨੂੰ ਗਿਆਰਾਂ ਮੈਂਬਰੀ ਜਿਹੜੀ ਕਾਰਜ ਕਰਨੀ ਸੀ, ਉਹਦੀ ਚੋਣ ਤੇਈ ਤਰੀਕ ਨੂੰ ਕੀਤੀ ਗਈ ਔਰ ਉਸ ਤੋਂ ਬਾਅਦ ਅੱਜ ਸਾਰੇ ਐਗਜ਼ੈਕਟਿਵ ਔਰ ਸਾਡੇ ਸੀਨੀਅਰ ਮੈਂਬਰ ਸਰਦਾਰ ਸਵਰਨ ਸਿੰਘ ਜੀ ਬੁੰਗਾ ਟਿੱਬੀ, ਇਸੇ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਜੀ ਬਰਾੜਾ, ਸਾਬਕਾ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ, ਸਾਬਕਾ ਮੈਂਬਰ ਸਰਦਾਰ ਇੰਦਰਜੀਤ ਸਿੰਘ ਜੀ ਵਾਸੂਦੇਵਾ। ਅਸੀਂ ਸਾਰੇ ਅੱਜ ਇੱਥੇ ਨਤਮਸਤਕ ਹੋਣ ਵਾਸਤੇ ਆਏ ਹਾਂ, ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਨਮਾਨ ਕੀਤਾ ਗਿਆ। ਸਿੱਖ ਜਥੇਬੰਦੀਆਂ ਭਾਈ ਮੋਹਕਮ ਸਿੰਘ ਜੀ ਦਮਦਮੀ ਟਕਸਾਲ, ਉਹਨਾਂ ਦੇ ਸਾਥੀਆਂ ਵੱਲੋਂ ਸਨਮਾਨ ਕੀਤਾ ਗਿਆ। ਅੱਜ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ ਔਰ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕਰਨ ਵਾਸਤੇ ਔਰ ਇਸੇ ਤਰ੍ਹਾਂ ਧਰਮ ਪ੍ਰਚਾਰ ਦੀ ਲਹਿਰ ਨੂੰ ਹੋਰ ਪ੍ਰਚੰਡ ਕਰਨ ਵਾਸਤੇ ਸਾਰੇ ਰਲ ਮਿਲ ਕੇ ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਮਨਜੀਤ ਸਿੰਘ ਜੀ ਭੂਰਾ ਕੋਨਾ, ਉਹਨਾਂ ਦੇ ਵੱਲੋਂ ਵੀ ਸਨਮਾਨ। ਸੋ ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਔਰ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਨਵ ਨਿਯੁਕਤ ਜਿਹੜੀ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨੂੰ ਗੁਰੂ ਘਰਾਂ ਦਾ ਪ੍ਰਬੰਧ ਸੁਚਾਰੂ ਢੰਗ ਦੇ ਨਾਲ ਚਲਾਉਣ ਤੇ ਧਰਮ ਪ੍ਰਚਾਰ, ਸਿਹਤ ਸੇਵਾਵਾਂ, ਐਜੂਕੇਸ਼ਨ ਸੇਵਾਵਾਂ ਚੜ੍ਹਦੀ ਕਲਾ ਦੇ ਨਾਲ ਕਰਨ ਦਾ ਗੁਰੂ ਬਲ ਬਖਸ਼ੇ। ਇਸ ਵਾਸਤੇ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋ ਕੇ ਅਰਦਾਸ ਕਰਨ ਵਾਸਤੇ ਪੁੱਜੇ ਹਾਂ। ਹਾਂਜੀ।
ਦਾਦੂਵਾਲ ਸਾਹਿਬ, ਤੁਸੀਂ ਦੇਖਿਆ ਹੋਣਾ ਇਹ ਦੋ ਤਖਤਾਂ ਦੇ ਵਿੱਚ ਇੱਕ ਕੁੜੱਤਣ ਜੀ ਚੱਲ ਰਹੀ ਹੈ ਦੋਨਾਂ ਪੰਜਾਂ ਪਿਆਰਿਆਂ ਦੇ ਵਿੱਚ, ਇਧਰੋਂ ਵੀ ਤੇ ਉਧਰੋਂ ਵੀ। ਅੱਜ ਇੱਕ ਅ, ਕਮੇਟੀ ਜਿਹੜੀ ਹੈ ਇੱਕ ਗਠਿਤ ਕੀਤੀ ਗਈ, ਉਹ ਅੱਜ ਪਟਨਾ ਸਾਹਿਬ ਰਵਾਨਾ ਹੋਈ ਹੈ। ਕਿਵੇਂ ਦੇਖ ਰਹੇ ਹੋ ਐਵੇਂ ਤਖਤਾਂ ਦੇ ਉੱਤੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨੀ, ਇੱਕ ਦੂਜੇ ਦੇ ਆਦੇਸ਼ ਰੱਦ ਕਰਨੇ, ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਬੰਧ ਵੱਲੋਂ ਜਿਸ ਤਰ੍ਹਾਂ ਤਖਤਾਂ ਦੇ ਜਥੇਦਾਰਾਂ ਨੂੰ ਇੱਥੋਂ ਹਟਾਇਆ ਗਿਆ ਤੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੂੰ ਤੇ ਟੇਕ ਸਿੰਘ ਧਨੌਲਾ ਨੂੰ ਲਾਇਆ ਗਿਆ, ਪੰਥ ਦੇ ਵੱਡੇ ਹਿੱਸੇ ਵੱਲੋਂ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਰਾਤ ਦੇ ਹਨੇਰਿਆਂ ਦੇ ਵਿੱਚ ਜਥੇਦਾਰਾਂ ਨੇ ਤਾਜਪੋਸ਼ੀਆਂ ਕਰਵਾਉਣੀਆਂ ਦਿੱਤੇ ਹੋਏ ਸਮੇਂ ਤੋਂ ਪਹਿਲਾਂ, ਇੱਥੋਂ ਹੀ ਪਤਾ ਲੱਗਦਾ ਕਿ ਦਾਲ ਵਿੱਚ ਕੁਝ ਕਾਲਾ ਹੈ। ਜਥੇਦਾਰ ਹੁਣ ਪੰਥ ਦੇ, ਗੁਰੂ ਗ੍ਰੰਥ ਦੇ, ਤੇ ਨਾ ਗੁਰੂ ਗ੍ਰੰਥ ਦਾ ਪ੍ਰਕਾਸ਼ ਹੋਵੇ ਤੇ ਨਾ ਪੰਥ ਉੱਥੇ ਹਾਜ਼ਰ ਹੋਵੇ, ਕੁਝ ਕਮੇਟੀ ਦੇ ਮੁਲਾਜ਼ਮ ਜਿਹੜੇ ਉਹਨਾਂ ਦੀ ਤਾਜਪੋਸ਼ੀ ਕਰਾਉਣ ਤੇ ਫਿਰ ਉਹਨਾਂ ਦੇ ਫੈਸਲੇ ਵੀ ਇਦਾਂ ਦੇ ਹੋਣਗੇ। ਜਿਹੜੇ ਫੈਸਲੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਨੇ ਕੀਤੇ, ਜਿਹੜੀਆਂ ਕੰਪਲੇਂਟਾਂ ਸੀ, ਚਾਹੇ ਉਹ ਗਿਆਨੀ ਰਣਜੀਤ ਸਿੰਘ ਤੇ ਸੀ, ਉਹਨਾਂ ਨੂੰ ਨਾ ਬੁਲਾ ਕੇ ਸੁਣਿਆ ਗਿਆ, ਮਰਜ਼ੀ ਨਾਲ ਫਤਵੇ ਦੇ ਦਿੱਤੇ ਗਏ। ਸੋ ਉਸ ਕਾਰਨ ਕਰਕੇ ਮੈਂ ਸਮਝਦਾ ਇਹ ਟਕਰਾਅ ਜਿਹੜਾ ਗਿਆਨੀ ਕੁਲਦੀਪ ਸਿੰਘ ਦੇ ਫੈਸਲਿਆਂ ਦੇ ਕਰਕੇ ਹੋਇਆ, ਸ਼੍ਰੋਮਣੀ ਕਮੇਟੀ ਕਰਕੇ ਹੋਇਆ। ਤਖਤ ਸ੍ਰੀ ਹਰਮੰਦਰ ਸਾਹਿਬ ਦੇ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਪੱਖ ਜਿਹੜਾ ਸੀ ਉਹ ਸੁਣਨਾ ਚਾਹੀਦਾ, ਉਹਨਾਂ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ। ਦੇਖੋ, ਸ਼੍ਰੋਮਣੀ ਕਮੇਟੀ ਵੱਲੋਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਹੁਕਮ ਨੂੰ ਰੱਦ ਕਰਨ ਵਾਸਤੇ, ਜਿਹਦਾ ਕਿ ਸਮਰਥਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਨੇ ਵੀ ਪੂਰਾ ਸਮਰਥਨ ਕੀਤਾ ਕਿ ਜੋ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਤੋਂ ਫੈਸਲਾ ਲਿਆ, ਚਾਹੇ ਉਹ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਨ ਦਾ ਤੇ ਚਾਹੇ ਉਹ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਨੂੰ ਤਲਬ ਆਪਣਾ ਤਨਖਾਹੀਏ ਘੋਸ਼ਿਤ ਕਰਨ ਦਾ, ਉਹਦਾ ਸਮਰਥਨ ਪਟਨਾ ਸਾਹਿਬ ਕਮੇਟੀ ਨੇ ਵੀ ਕੀਤਾ।
ਹੂੰ
ਸੋ ਇਸ ਕਾਰਨ ਕਰਕੇ ਮੈਂ ਸਮਝਦਾ ਕਿ ਹੁਣ ਜਿਨ੍ਹਾਂ ਪੰਜ ਪਿਆਰਿਆਂ ਨੇ ਸੌਦਾ ਸਾਧ ਦੇ ਮਾਫੀਨਾਮੇ ਵੇਲੇ ਅਕਾਲ ਤਖਤ ਤੋਂ ਫੈਸਲਾ ਲਿਆ ਸੀਗਾ, ਉਹਨਾਂ ਪੰਜ ਪਿਆਰਿਆਂ ਨੂੰ ਤਾਂ ਸ਼੍ਰੋਮਣੀ ਕਮੇਟੀ ਨੇ ਘਰ ਨੂੰ ਤੋਰ ਦਿੱਤਾ, ਸਸਪੈਂਡ ਕਰ ਦਿੱਤਾ, ਤੇ ਅੱਜ ਪੰਜ ਪਿਆਰਿਆਂ ਨੂੰ ਵਰਤਿਆ ਜਾ ਰਿਹਾ ਵਾ, ਚਾਹੇ ਉਹ ਪੰਜ ਪਿਆਰੇ ਅਕਾਲ ਤਖਤ ਦੇ ਹੋਣ, ਕੇਸਗੜ੍ਹ ਸਾਹਿਬ ਦੇ ਹੋਣ, ਚਾਹੇ ਉਹ ਦਮਦਮਾ ਸਾਹਿਬ ਦੇ ਹੋਣ। ਉਦੋਂ ਪੰਜ ਪਿਆਰਿਆਂ ਦੇ ਹੁਕਮ ਨੂੰ ਕਹਿੰਦੇ ਸੀ ਇਹ ਮੁਲਾਜ਼ਮ ਨੇ, ਤੇ ਅੱਜ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਵਰਤ ਰਹੇ ਆ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਦੇ ਹੁਕਮਨਾਮਿਆਂ ਨੂੰ ਰੱਦ ਕਰਾਉਣ ਲਈ। ਸੋ ਇਹਨਾਂ ਗੱਲਾਂ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗਰਿਮਾ ਨੂੰ ਧੱਕਾ ਲੱਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਘਾਰ ਵੱਲ ਗਈ ਤੇ ਅੱਜ ਇਹ ਜਿਹੜੇ ਹਾਲਾਤ ਆ, ਜੋ ਟਕਰਾਅ ਤਖਤਾਂ 'ਚ ਪੈਦਾ ਕੀਤਾ, ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗਿਆਨੀ ਕੁਲਦੀਪ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਉਹ ਜ਼ਿੰਮੇਵਾਰ ਆ।
ਅ, ਦਾਦੂਵਾਲ ਜੀ, ਅਸੀਂ ਦੇਖ ਰਹੇ ਹਾਂ, ਅ, ਸਾਰੀ ਦੁਨੀਆ ਹੀ ਦੇਖ ਰਹੀ ਹੈ, ਜਦੋਂ ਦੇ ਹੀ ਕੁਲਦੀਪ ਸਿੰਘ ਹੋਰੀ ਬਣੇ ਨੇ, ਮੁਆਫੀਨਾਮਾ ਬੜੇ ਜ਼ੋਰਾਂ ਦੇ ਨਾਲ ਚੱਲ ਰਿਹਾ। ਚਾਹੇ ਅਸੀਂ ਢੱਡਰੀਆਂ ਵਾਲਿਆ ਸਾਹਿਬ ਦੀ ਗੱਲ ਕਰ ਲਈਏ, ਚਾਹੇ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਦੀ ਗੱਲ ਕਰ ਲਈਏ, ਚਾਹੇ ਹੋਰਨਾਂ ਦੀ ਗੱਲ ਕਰ ਲਈਏ। ਇੱਕ ਨਾਮ ਹੋਰ ਸਾਹਮਣੇ ਆ ਰਿਹਾ ਹੈ ਵਿਰਸਾ ਸਿੰਘ ਵਲਟੋਹਾ ਦਾ। ਬੀਤੇ ਦਿਨੀ ਅਕਾਲ ਤਖਤ ਸਾਹਿਬ ਗਏ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਆਦੇਸ਼ ਜਾਰੀ ਹੋਏ ਸੀਗੇ, ਜਿਹੜੇ ਪਹਿਲੇ ਜਥੇਦਾਰ ਸੀਗੇ, ਉਹਨਾਂ ਨੇ ਜਿਹੜੇ ਆਦੇਸ਼ ਕੀਤੇ ਹੈ, ਇਹਨਾਂ ਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ, ਯਾਨੀ ਕਿ ਇੱਕ ਮਾਫੀਨਾਮੇ ਵੱਲ ਫਿਰ ਤੋਂ ਅਸੀਂ ਕਹਿ ਲਈਏ ਰਾਹ ਪੱਧਰਾ ਕੀਤਾ ਜਾ ਰਿਹਾ। ਇਸ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਪੰਥ ਦੇ ਵਿੱਚ ਕੋਈ ਗੁਨਾਹ ਕਰਦਾ, ਗਲਤੀਆਂ ਕਰਦਾ, ਤਾਂ ਨਿਮਰਤਾ ਦੇ ਨਾਲ ਤਖਤਾਂ ਤੇ ਆ ਕੇ ਮੁਆਫੀ ਖਿਮਾ ਜਾਚਨਾ ਕਰਦਾ ਤੇ ਉਹਦਾ ਜਿਹੜਾ ਹੈਗਾ ਨਾ ਉਹ ਪ੍ਰੋਵੀਜ਼ਨ ਹੈਗੀ ਆ ਪੰਥ ਦੇ ਅੰਦਰ। ਪਰ ਜਿਸ ਤਰੀਕੇ ਨਾਲ ਹੁਣ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਜਾ ਰਿਹਾ, ਉਸ ਦੇ ਨਾਲ ਪੰਥ ਦੇ ਵਿੱਚ ਮੈਂ ਸਮਝਦਾ ਫਿਰ ਦੁਬਿਧਾ ਜਿਹੜੀ ਆ ਉਹ ਕ੍ਰੀਏਟ ਹੋ ਰਹੀ ਆ ਕਿ ਨਾ ਕੋਈ ਗਲਤੀਆਂ ਦੀ ਸਜ਼ਾ, ਨਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਤਹਿਕੀਕਾਤ, ਨਾ ਕੋਈ ਵਿਚਾਰ, ਨਾ ਵਟਾਂਦਰਾ।
ਹੂੰ
ਤੇ ਜਿਸ ਤਰੀਕਾ ਨਾਲ ਗਿਆਨੀ ਕੁਲਦੀਪ ਸਿੰਘ ਵੱਲੋਂ, ਹਾਂ ਬਾਦਲਾਂ ਦੇ ਮਾਫੀਨਾਮੇ ਤਾਂ ਹੋ ਸਕਦੇ, ਤਖਤਾਂ ਦੇ ਮਾਫੀਨਾਮੇ ਨਹੀਂ ਆ।
ਜਥੇਦਾਰ ਸਾਹਿਬ, ਮਨ- ਡਾਕਟਰ ਮਨਮੋਹਨ ਸਿੰਘ ਦੀ ਫੋਟੋ ਵੱਲੋਂ ਕਿਹਾ ਸੀ ਐਸਜੀਪੀਸੀ ਲਗਾਉਣਾ, ਉਸ ਤੋਂ ਬਾਅਦ ਚ ਉਹਨੂੰ ਡਿਨਾਈ ਕੀਤਾ ਗਿਆ, ਉਹ ਤੋਂ ਤੁਹਾਡਾ ਕੀ ਕਹਿਣਾ?
ਆ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹੋ ਜਿਹੇ ਐਲਾਨ ਕਰਨ ਤੋਂ ਪਹਿਲਾਂ ਹੀ ਤਹਿਕੀਕਾਤ ਕਰਨੀ ਚਾਹੀਦੀ ਆ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕੋਈ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਵੇ, ਜਿਵੇਂ ਸੌਦਾ ਸਾਧ ਵਾਲਾ ਮਾਫੀਨਾਮਾ ਜਿਹੜਾ ਪਹਿਲਾਂ ਐਲਾਨ ਕਰਕੇ ਮੁੜ ਕੇ ਵਾਪਸ ਲੈਣਾ ਪਿਆ, ਨੱਬੇ ਲੱਖ ਰੁਪਈਆ ਜਿਹੜਾ ਸੀ ਮੁੜ ਕੇ ਗੁਰੂ ਦੀ ਗੋਲਕ 'ਚ ਭਰਨਾ ਪਿਆ। ਸੋ ਇਹ ਸਾਡੀ ਸ਼੍ਰੋਮਣੀ ਸੰਸਥਾ ਫੈਸਲੇ ਲੈਣ ਤੋਂ ਪਹਿਲਾਂ ਉਹਨਾਂ ਦੀ ਵਿਚਾਰ ਵਟਾਂਦਰਾ ਜਿਹੜਾ ਕਰਨਾ ਚਾਹੀਦਾ।
ਤੁਹਾਡਾ ਨਿੱਜੀ ਰਾਏ ਕੀ ਹੈ ਜੀ, ਡਾਕਟਰ ਮਨਮੋਹਨ ਹੋਰਾਂ ਦੀ ਤਸਵੀਰ ਲੱਗਣੀ ਚਾਹੀਦੀ ਹੈ ਅਜਾਇਬ ਘਰ 'ਚ ਕਿ ਨਹੀਂ ਲੱਗਣੀ ਚਾਹੀਦੀ?
ਦੇਖੋ, ਡਾਕਟਰ ਮਨਮੋਹਨ ਸਿੰਘ ਨੇ ਦੇ ਨਾਲ ਹੋਰ ਉਹਨੇ ਕੋਈ ਸਿੱਖ ਕੌਮ ਵਾਸਤੇ ਉਹ ਕੁਝ ਕਰ ਸਕੇ ਨਹੀਂ ਕਰ ਸਕੇ, ਪਰ ਉਹਨਾਂ ਦੇ ਨਾਲ ਦਸਤਾਰ ਦੀ ਪਹਿਚਾਣ ਇੱਕ ਵਰਲਡ ਲੈਵਲ ਤੇ ਗਈ ਸੀ।
ਹੂੰ
ਔਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਹਮੇਸ਼ਾ ਬੁੱਕੇ ਲੈ ਕੇ ਉਹਨਾਂ ਦੇ ਕੋਲ ਖੜਾ ਹੁੰਦਾ ਸੀ ਪੰਜਾਬ ਵਾਸਤੇ ਗ੍ਰਾਂਟਾਂ ਲੈਣ ਵਾਸਤੇ। ਤਾਂ ਮੈਂ ਸਮਝਦਾ ਕਿ ਜੋ ਡਾਕਟਰ ਮਨਮੋਹਨ ਸਿੰਘ ਆ, ਉਹਨਾਂ ਨੇ ਦੇ ਨਾਲ ਦਸਤਾਰ ਜਿਹੜੀ ਸੀ, ਉਹ ਮੈਨੂੰ ਮਿਲੇ ਸਨ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ, ਮੇਰੇ ਨਾਲ ਗੱਲਬਾਤ ਵੀ ਹੋਈ ਸੀ। Prime Minister of India doctor Manmohan Singh ਸਨ, ਅੱਜ ਉਹ ਚਲੋ ਸਵਰਗ ਸੁਧਾਰ ਚੁੱਕੇ ਆ, ਪਰ ਉਹਨਾਂ ਦੇ ਨਾਲ ਸਾਡੀ ਇੱਕ ਪੱਗ ਦੀ ਪਹਿਚਾਣ ਜਿਹੜੀ ਉਹ ਦੁਨੀਆ ਭਰ ਦੇ ਵਿੱਚ ਗਈ ਸੀ। ਉਹਨਾਂ ਬਾਰੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਥ ਦੀ ਰਾਏ ਇਕੱਤਰ ਕਰਕੇ ਸਾਂਝਾ ਫੈਸਲਾ ਲੈਣਾ ਚਾਹੀਦਾ ਸੀ। ਮੈਂ ਸਮਝਦਾ ਸਾਂ ਕਿ ਇਸ ਦੇ ਨਾਲ ਜਿਹੜਾ ਹੈਗਾ ਜਿਸ ਤਰ੍ਹਾਂ ਕਦੇ ਅਗਾਂਹ ਤੁਰ ਪੋ, ਕਦੇ ਪਿਛਾਂਹ ਹੋ ਜਾਓ, ਫਿਰ ਅਗਾਂਹ ਇਹਦੇ ਨਾਲ ਨਰਾਦਰ ਹੁੰਦਾ।
ਆਖਰੀ ਸਵਾਲ ਹੈ ਜੀ।
ਡਾਕਟਰ ਸਾਹਿਬ, ਅ, ਜਿਹੜਾ ਅ, ਰਾਜੋਆਣਾ ਸਾਹਿਬ ਤੇ ਜਿਹੜਾ ਅ, ਜਿਹੜੀ ਇੱਕ ਅਪੀਲ ਹੈ, ਅਪੀਲ ਦੀ ਜਿਹੜੀ ਅਰਜ਼ੀ ਵਾਪਸ ਲੈਣ ਵਾਸਤੇ ਇਕੱਠ ਸੱਦਿਆ ਕਿ ਸਲਾਹ ਲਈ ਜਾਏਗੀ, ਸੁਝਾਅ ਲਏ ਜਾਣਗੇ, ਉਸ ਨੂੰ ਕਿਵੇਂ ਦੇਖਦੇ ਹੋ? ਉਸ ਨੂੰ ਤੁਹਾਡੀ ਸਲਾਹ ਕੀ?
ਦੇਖੋ, ਹੋਣਾ ਚਾਹੀਦਾ ਜਿਹੜੇ ਸਾਡੇ ਬੰਦੀ ਸਿੰਘ ਆ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ। ਲੰਬੇ ਸਮੇਂ ਤੋਂ ਉਹਨਾਂ ਦਾ ਸੰਘਰਸ਼ ਚੱਲ ਰਿਹਾ। ਜੇਕਰ ਉਹਨਾਂ ਦੀਆਂ ਅਪੀਲਾਂ ਤੇ ਕੋਈ ਅਦਾਲਤਾਂ ਜਾਂ ਸਰਕਾਰ ਵੱਲੋਂ ਗੌਰ ਨਹੀਂ ਹੋ ਰਹੀ, ਤਾਂ ਉਹਦੇ ਵਾਸਤੇ ਪੰਥ ਦੀ ਇੱਕ ਰਾਏ ਬਣਾਉਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜ਼ਰੂਰ ਇਕੱਤਰਤਾ ਹੋਣੀ ਚਾਹੀਦੀ ਹੈ ਤੇ ਸਾਰਿਆਂ ਦੀ ਉਹਦੇ 'ਚ ਰਾਏ ਜਿਹੜੀ ਆ ਉਹ ਲੈਣੀ ਚਾਹੀਦੀ ਹੈ।
ਧੰਨਵਾਦ, ਧੰਨਵਾਦ। ਸੋ ਇਹ ਸਨ ਬਲਜੀਤ ਸਿੰਘ।
ਝੀਂਡਾ ਸਾਹਿਬ, ਲੰਮਾ ਸੰਘਰਸ਼ ਲੜ ਕੇ ਅੱਜ ਹਰਿਆਣਾ ਕਮੇਟੀ ਬਣੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਸਾਹਿਬ, ਮੱਥਾ ਟੇਕਣ ਆਏ। ਤੇ ਸਰ ਤੁਸੀਂ ਚਾਲੂ ਕਰ ਦਿਓ ਪਲੀਜ਼, ਫਿਰ ਆਪਾਂ ਚੁੱਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੱਡ ਦਿਓ ਥੱਲੇ।
ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਗਤਾਂ ਦੁਆਰਾ ਚੁਣੇ ਹੋਏ ਮੈਂਬਰ ਸਾਹਿਬਾਨ ਸਾਰੀ ਐਗਜ਼ੈਕਟਿਵ ਬੋਡੀ, ਸੀਨੀਅਰ ਵਾਈਸ ਪ੍ਰਧਾਨ, ਮੀਤ ਪ੍ਰਧਾਨ, ਜਨਰਲ ਸਕੱਤਰ, ਜੁਆਇੰਟ ਸਕੱਤਰ ਅਤੇ ਐਗਜ਼ੈਕਟਿਵ ਬੋਡੀ ਦੇ ਮੈਂਬਰ ਸਾਹਿਬਾਨ ਅਤੇ ਉਹਨਾਂ ਨਾਲ ਆਏ ਹੋਏ ਚੁਣੇ ਹੋਏ ਸੰਗਤ ਵੱਲੋਂ ਮੈਂਬਰ ਸਾਹਿਬਾਨ ਅੱਜ ਸੰਗਤ ਦੇ ਨਾਲ ਸਾਹਿਬ Sri Harmandir Sahib ਦੇ ਨਤਮਸਤਕ ਹੋਣ ਵਾਸਤੇ ਆਏ, ਕਿਉਂਕਿ ਉਸ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਹੀ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਂਦ ਵਿੱਚ ਆਈ ਹੈ। ਅਕਾਲ ਤਖਤ ਸਾਹਿਬ ਤੇ ਹਾਜ਼ਰੀ ਲਵਾਉਣ ਵਾਸਤੇ ਆਏ ਹਾਂ, ਕਿਉਂਕਿ ਦੁਨੀਆ ਭਰ ਦੇ ਸੰਗਤ ਦੇ ਵਿੱਚ, ਸਿੱਖ ਕੌਮ ਵਿੱਚ ਇਹ ਭ੍ਰਾਂਤੀ ਪੈਦਾ ਕੀਤੀ ਜਾ ਰਹੀ ਸੀ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਆਪਣਾ ਨਵਾਂ ਅਕਾਲ ਤਖਤ ਦੀ ਸਿਰਜਣਾ ਤੇ ਨਹੀਂ ਕਰੇਗੀ। ਕੇਵਲ ਤੇ ਕੇਵਲ ਸਾਡੇ ਹਰਿਆਣੇ ਦੇ ਸਿੱਖਾਂ ਨੂੰ ਡੀਗ੍ਰੇਡ ਕਰਨ ਵਾਸਤੇ ਇਹੋ ਜਿਹੀਆਂ ਭ੍ਰਾਂਤੀਆਂ ਪੈਦਾ ਕੀਤੀਆਂ ਗਈਆਂ, ਪਰ ਅਸੀਂ ਦੁਨੀਆ ਭਰ ਦੀ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਅਕਾਲ ਤਖਤ ਸਾਹਿਬ ਤੇ ਤੁਸੀਂ ਭਰੋਸਾ ਰੱਖਦੇ ਹੋ, ਮੈਨੂੰ ਇਹ ਨਹੀਂ ਪਤਾ ਤੁਸੀਂ ਕਿੰਨਾ ਰੱਖਦੇ ਹੋ, ਕਿੰਨਾ ਨਹੀਂ ਰੱਖਦੇ, ਇਹ ਤੇ ਦੁਨੀਆ ਦੇ ਸਾਹਮਣੇ ਹੈ। ਪਰ ਹਰਿਆਣੇ ਦਾ ਇੱਕ ਇੱਕ ਬੱਚਾ ਤੋਂ ਲੈ ਕੇ ਸੌ ਸਾਲ ਦੇ ਬਜ਼ੁਰਗ ਤੱਕ ਵੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕਦੀ ਵੀ ਭੰਗ ਨਹੀਂ ਹੋਣ ਦੇਗਾ। ਅਕਾਲ ਤਖਤ ਸਾਹਿਬ ਦੀ ਸ਼ਖਸੀਅਤ ਨੂੰ ਕਦੀ ਵੀ ਠੇਸ ਨਹੀਂ ਪਹੁੰਚਾਏਗਾ। ਜਿਹੜੇ ਤੁਸੀਂ ਸਾਡੇ ਤੇ ਇਲਜ਼ਾਮ ਲਾਉਂਦੇ ਹੋ, ਤੁਸੀਂ ਆਪਣੀ ਚਿੰਗੋੜੀ ਥੱਲੇ ਡਾਂਗ ਮਾਰੋ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਕਿੰਨੀ ਪਰਵਾਹ ਕਰਦੇ ਹੋ। ਅਸੀਂ ਤੇ ਅਕਾਲ ਤਖਤ ਸਾਹਿਬ ਦੇ ਸਮਰਪਿਤ ਹਾਂ। ਸਭ ਤੋਂ ਪਹਿਲੋਂ ਸਿੱਖ ਹਾਂ, ਸਿੱਖੀ ਨੂੰ ਸਮਰਪਿਤ ਹਾਂ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਅਤੇ ਉਸ ਤੋਂ ਬਾਅਦ ਅਸੀਂ ਇਸ ਦੇਸ਼ ਨੂੰ ਸਮਰਪਿਤ ਹਾਂ ਤੇ ਦੇਸ਼ ਤੋਂ ਬਾਅਦ ਆਪਣੀ ਹਰਿਆਣਾ ਸਟੇਟ ਕਮੇਟੀ, ਹਰਿਆਣਾ ਦੀ ਸਟੇਟ ਬੋਰਡ, ਹਰਿਆਣਾ ਸਟੇਟ ਜੋ ਬਣਾਈ ਹੈ, ਜਿਹੜੀ ਤੁਸਾਂ ਨੇ ਬਣਾ ਕੇ ਸਾਨੂੰ ਦਿੱਤੀ, ਉਹਨੂੰ ਸਮਰਪਿਤ ਹਾਂ। ਹਰਿਆਣਾ ਦੇ ਹੱਕਾਂ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਕੋਈ ਵੀ ਮਸਲਾ ਹੋਵੇ, ਹਰਿਆਣੇ ਦੇ ਸਿੱਖਾਂ ਦੀ, ਹਰਿਆਣੇ ਦੇ ਵਾਸਤੇ, ਹਰਿਆਣਾ ਰਾਜ ਦੇ ਵਾਸਤੇ ਉਹ ਲੜਾਈ ਲੜਦੀ ਰਹੇਗੀ। ਆਪਣਾ ਹੱਕ ਮੰਗਾਂਗੇ, ਤੁਹਾਥੋਂ ਖੋਹਣਾ ਨਹੀਂ ਤੇ ਆਪਣਾ ਛੱਡਣਾ ਨਹੀਂ।
ਝੀਂਡਾ ਸਾਹਿਬ, ਪੰਜਾਬ ਦੇ ਪਾਣੀਆਂ ਦਾ, ਹਰਿਆਣੇ ਦੇ ਪਾਣੀਆਂ ਦਾ ਕਾਫੀ ਵੱਡਾ ਮਸਲਾ ਚੱਲ ਰਿਹਾ, ਉਸ ਤੇ ਤੁਹਾਡਾ ਕੀ ਸਟੈਂਡ ਹੈ ਜੀ?
ਇਸ ਤਰ੍ਹਾਂ ਜੀ ਬਣਦਾ ਹੱਕ ਲਾਂਗੇ, ਵਾਧੂ ਮੰਗਦੇ ਨਹੀਂ, ਬਣਦਾ ਹੱਕ ਜੋ ਹੈ ਉਹ ਛੱਡਦੇ ਨਹੀਂ।
ਜੀ, ਬਾਦਲਾਂ ਨੂੰ ਫਿਰ ਅ, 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 ਤਖਤ ਸ੍ਰੀ ਪਟਨਾ ਸਾਹਿਬ ਅ, ਤਨਖਾਹੀਆ ਕਰਾਰ ਦਿੱਤਾ ਗਿਆ, ਸੱਦਿਆ ਗਿਆ ਹੈ। ਕਿਵੇਂ ਦੇਖ ਰਹੇ ਹੋ ਜੀ ਇਸ ਨੂੰ? ਦੋਵਾਂ ਤਖਤਾਂ ਦੇ ਵਿੱਚ ਆਦੇਸ਼ ਦਿੱਤੇ ਗਏ ਪਰ ਕਈਆਂ ਨੇ ਨਹੀਂ ਮੰਨੇ, ਕਿਵੇਂ ਦੇਖ ਰਹੇ ਹੋ ਜੀ ਇਸ ਨੂੰ?
ਇਹ ਤਾਂ ਮੈਂ ਕੀ ਦੱਸ ਸਕਣਾ, ਇਹ ਤਾਂ ਬਾਦਲ ਸਾਹਿਬ ਕਿਆਂ ਕੋਲੋਂ ਪੁੱਛੋ, ਪਰ ਤੁਹਾਨੂੰ ਇੱਥੇ ਕਿਵੇਂ ਅਪਰੋਚ ਕੀਤਾ ਜਾ ਰਿਹਾ ਹੈ, ਪਟਨਾ ਸਾਹਿਬ ਵਿੱਚ ਕਿਵੇਂ ਅਪਰੋਚ ਕੀਤਾ ਜਾ ਰਿਹਾ ਹੈ, ਇਹ ਤੇ ਉਹ ਪੁ- ਦੱਸਣ ਵੀ ਸਾਨੂੰ ਕਿਉਂ ਉੱਥੇ ਸੱਦ ਰਹੇ ਨੇ, ਇਹ ਮੈਂ ਕੀ ਦੱਸ ਸਕਦਾ, ਇਹ ਉਹਨਾਂ ਕੋਲ ਪੁੱਛੋ।
ਝੀਂਡਾ ਸਾਹਿਬ, ਦੋ ਤਖਤਾਂ ਦੇ ਵਿੱਚ ਜਿਹੜਾ ਵਿਵਾਦ ਹੋਇਆ, ਉਹਨੂੰ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਮੈਂ ਜ਼ਿੰਮੇਵਾਰੀ ਕਿਸੇ ਨੂੰ ਨਹੀਂ ਸਮਝਦਾ, ਉਹ ਤੇ ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਤੇ ਫੈਸਲੇ ਹੋਏ, ਵਿਰੁੱਧ ਹੋਏ, ਹੱਕ ਵਿੱਚ ਹੋਏ। ਮੈਂ ਤੇ ਇੱਕ ਗੱਲ ਕਹਾਂਗਾ ਕਿ ਇਹ ਜੋ ਕੁਝ ਵਾਪਰ ਰਿਹਾ ਹੈ ਸਿੱਖ ਕੌਮ ਦੇ ਵਿੱਚ, ਸਿੱਖ ਧਰਮ ਦੇ ਵਿੱਚ, ਇਸ ਤੋਂ ਵੱਧ ਗਿਰਾਵਟ ਸਿੱਖ ਧਰਮ ਵਿੱਚ ਨਹੀਂ ਆ ਸਕਦੀ, ਕੇਵਲ ਤੇ ਕੇਵਲ ਆਪਣੀ ਰਾਜਨੀਤਿਕ ਲਾਭ ਲੈਣ ਵਾਸਤੇ।
ਇਸ ਗਿਰਾਵਟ ਲਈ ਕੌਣ ਜ਼ਿੰਮੇਦਾਰ ਹੈ?
ਉਹ ਸਾਰੀ ਦੁਨੀਆ ਜਾਣਦੀ ਹੈ, ਉਹ ਸੰਗਤ ਫੈਸਲਾ ਕਰੇਗੀ ਆਉਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਦੋਂ ਚੋਣਾਂ ਹੋਣਗੀਆਂ। ਹਾਲੇ ਤੱਕ ਤੇ ਚੋਣਾਂ ਹੀ ਨਹੀਂ ਹੋ ਰਹੀਆਂ। ਮੈਂ ਬੇਨਤੀ ਕਰਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਉੱਥੋਂ ਦੀ ਐਗਜ਼ੈਕਟਿਵ ਬਾਡੀ ਨੂੰ ਤੇ ਸਮੂਹ ਹਾਊਸ ਨੂੰ, ਸ਼੍ਰੋਮਣੀ ਕਮੇਟੀ ਦੇ ਨੂੰ ਕਿ ਬਹੁਤ ਟਾਈਮ ਲੰਬਾ ਹੋ ਚੁੱਕਾ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਇਲੈਕਸ਼ਨ ਹੋਇਆ ਸੀ, ਪੱਚੀ ਹੋ ਗਿਆ ਹੈ।
ਗਿਆਰਾਂ ਚ ਹੋਇਆ। ਗਿਆਰਾਂ ਚ ਹੋਇਆ।
ਨਹੀਂ, ਚੌ ਅੱਛਾ, ਸੌਰੀ, ਗਿਆਰਾਂ, ਸੌਰੀ, ਚੌਦਾਂ ਸਾਲ ਦਾ ਟਾਈਮ ਤੇ ਚੌਦਾਂ ਸਾਲ ਦਾ ਤੇ ਬਨਵਾਸ ਰਾਮਚੰਦਰ ਵੀ ਆਪਣੇ ਘਰ ਵਾਪਸ ਆ ਗਏ ਸਨ।
ਗਿਆਰਾਂ ਚ। ਹੂੰ ਹੂੰ।
ਘੱਟ ਤੋਂ ਘੱਟ ਸੰਗਤ ਨੂੰ ਤੇ ਤੁਸੀਂ ਤੇ ਹੁਣ ਬਨਵਾਸ ਤੇ ਚਲੇ ਜਾਓ ਜਿਹੜੇ ਕਬਜ਼ਾ ਕਰਕੇ ਬੈਠੇ ਹੋ।
ਆ- ਆਖਰੀ ਸਵਾਲ ਹੈ ਜੀ, ਇਹ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲਗਾਉਣ ਦੀ ਇੱਕ ਤਜਵੀਜ਼ ਜਿਹੜੀ ਆ ਉਹ ਰੱਖੀ ਗਈ ਸੀ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ। ਕੀ ਮੰਨਦੇ ਹੋ ਕਿ ਇਹੋ ਜਿਹੇ ਫੈਸਲੇ ਜਿਹੜੇ ਆ, ਜਿਵੇਂ ਦਾਦੂਵਾਲ ਸਾਹਿਬ ਨੇ ਕਿਹਾ ਕਿ ਪੰਥ ਦੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਵਿਚਾਰ ਕਰਕੇ ਕਰਨੇ ਚਾਹੀਦੇ ਨੇ, ਉਹ ਦੂਜੇ ਪਾਸੇ ਰਾਜੋਆਣਾ ਸਾਹਿਬ ਨੇ ਇਸ ਦੀ ਬਗਾਵਤ ਕੀਤੀ ਹੈ, ਕਿਵੇਂ ਦੇਖ ਰਹੇ ਹੋ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਕਿਵੇਂ ਦੀ ਸੀਗੀ, ਐਜ਼ ਅ ਸਿੱਖ ਕਿਵੇਂ ਦੇ ਸੀਗੇ?
ਤੁਹਾਡੇ ਲੋਗੋ ਵੇ ਉੱਥੋਂ ਤੱਕ ਆ ਗਏ ਸਾਰੇ। ਕੋਈ ਨਹੀਂ, ਤੁਹਾਡੇ ਲੋਗੋ ਵੇ ਕਿੱਥੇ ਆ ਗਏ ਆ? ਚੈਨ ਭਾਈ, ਉਹ ਵੀ ਥੱਲੇ ਕਰ ਲਓ ਲੋਗੋ ਯਾਰ। ਕਿੱਥੋਂ ਹੀ ਲੋਗੋ ਦੀ ਕਿੱਥੇ ਲੈਣ ਦਾ ਦੱਸੋ।
ਇਸ ਤਰ੍ਹਾਂ ਜੀ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਫਿਰ ਸਿੱਖ ਦੀ ਦੁਨੀਆ ਭਰ ਦੇ ਵਿੱਚ ਚੜ੍ਹਦੀ ਕਲਾ ਹੋ ਜਾਏ।
ਹੂੰ
ਡਾਕਟਰ ਮਨਮੋਹਨ ਸਿੰਘ ਇੱਕ ਸਾਡੇ ਹਿੰਦੁਸਤਾਨ ਦੀ ਨਹੀਂ, ਵਰਲਡ ਦੀ ਇਹੋ ਜਿਹੀ ਸ਼ਖਸੀਅਤ ਸਨ ਜਿਹੜਾ ਹਿੰਦੁਸਤਾਨ ਦੀ ਇਕਨੋਮਿਕ ਸਥਿਤੀ ਇੰਨੀ ਜ਼ਿਆਦਾ ਡਿੱਗ ਚੁੱਕੀ ਸੀ
ਹੂੰ
ਮੇਰਾ ਥੋੜੀ ਕਸੂਰ ਹੈ।
ਕਿ ਜਿਹੜੇ ਅੱਜ ਮੇਰੇ ਭਰਾ ਨੇ, ਵੱਡੇ ਤਜਰਬੇਕਾਰ ਨੇ,
ਠੀਕ ਜਿਹੜੇ ਉੱਪਰ ਕਰੀ ਜਾਂਦੇ ਲੋਕ।
ਹੂੰ।
ਜੇ ਉਹ ਵੀ ਇਹ ਚਾਹੁੰਦੇ ਸਨ, ਜੇ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਨਾ ਬਣਾਇਆ ਜਾਂਦਾ ਤੇ ਉਹ ਵੱਡੀਆਂ ਵੱਡੀਆਂ ਗੱਡੀਆਂ ਵਿੱਚ ਨਾ ਫਿਰਦੇ ਤੇ ਹੁਣ ਸਾਡੇ ਹਿੰਦੁਸਤਾਨ ਦੇ ਵਿੱਚ ਕਬਜ਼ਾ ਤੇ ਕੈਨੇਡਾ ਅਮਰੀਕਾ ਦਾ ਹੁੰਦਾ ਤੇ ਚਾਹੇ ਇੰਗਲੈਂਡ ਦਾ ਹੁੰਦਾ, ਉਹਦੀ ਦੇਣ ਸਾਡੇ ਹਰ ਗੁਰਸਿੱਖ ਨੂੰ ਭੁੱਲਣੀ ਨਹੀਂ ਚਾਹੀਦੀ। ਮੈਂ ਕਹਿੰਦਾ ਵਾਂ ਕਿ ਉਹਨਾਂ ਦੀਆਂ ਤੇ ਸਾਰੇ ਸਾਰੇ ਅੰਮ੍ਰਿਤਸਰ ਦੇ ਵਿੱਚ ਫੋਟੋ ਲੱਗਣੀਆਂ ਚਾਹੀਦੀਆਂ ਨੇ। ਨਿਰੇ ਅਜਾਇਬ ਘਰ 'ਚ ਕਿਉਂ? ਉਹ ਸਿੱਖ ਕੌਮ ਦਾ ਚਾਨਣ ਮੁਨਾਰਾ ਬਣੇ, ਉਹ ਹਿੰਦੁਸਤਾਨ ਦਾ ਚਾਨਣ ਮੁਨਾਰਾ ਬਣੇ, ਉਹ ਸਾਡੀ ਸਾਰੀ ਦੁਨੀਆ ਦਾ ਚਾਨਣ ਮੁਨਾਰਾ ਬਣੇ। ਇੱਕ ਪੱਗ ਵਾਲਾ ਗੁਰਸਿੱਖ ਜਿਹਨੇ ਸਾਰੇ ਵਰਲਡ ਦੀ ਇਕਨੋਮਿਕ ਨੂੰ ਆਪਣੇ ਵੱਲ ਖਿੱਚ ਦਿੱਤਾ ਤੇ ਅੱਜ ਹਾਲਾਤ ਉਹ ਪੈਦਾ ਹੋਏ ਨੇ ਕਿ ਉਹ ਉਸ ਇਕਨੋਮਿਕ ਦੀ ਨੀਤੀਆਂ ਤੇ ਚੱਲਦੇ ਹੋਏ ਅੱਜ ਹਿੰਦੁਸਤਾਨ ਇਕਨੋਮਿਕ ਸਥਿਤੀ ਦੇ ਵਿੱਚ ਨਾਕਾਮਯਾਬ ਹੈ। ਸਾਨੂੰ ਉਹਨਾਂ ਦਾ ਸ਼ਖਸੀਅਤ ਦਾ
ਤੁਸੀਂ ਹਰਿਆਣਾ ਕਮੇਟੀ ਦੇ ਪ੍ਰਧਾਨ ਬਣੇ ਹੋ, ਕੀ ਮੁੱਖ ਟੀਚਾ ਕੀ ਰਹੇਗਾ ਹਰਿਆਣਾ ਦੇ ਸਿੱਖਾਂ ਵਾਸਤੇ? ਕੀ ਮੁੱਖ ਟੀਚਾ ਹੋਰ ਤੁਸੀਂ ਲੈ ਕੇ ਆਓਗੇ ਆਉਣ ਵਾਲੇ ਸਮੇਂ ਦੇ ਵਿੱਚ?
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਏਜੰਡਿਆਂ ਨੂੰ ਲੈ ਕੇ, ਜਿਹੜੀ ਭਾਵਨਾ ਨੂੰ ਲੈ ਕੇ ਬਣੀ ਹੈ, ਵੀਆਈਪੀ ਕਲਚਰ ਨੂੰ ਪਹਿਲਾ ਉਦੇਸ਼ ਇਹ ਖਤਮ ਕਰਨਾ।
ਸਿਕਿਉਰਿਟੀ ਨਹੀਂ ਲਓਗੇ ਸਰਕਾਰ ਦੀ ਕੋਈ ਵੀ?
ਸਿਕਿਉਰਿਟੀ ਆਪਣੇ ਨਾਲ ਨਹੀਂ ਰੱਖਾਂਗਾ।
ਠੀਕ ਹੈ ਜੀ।
ਜੇ ਸਰਕਾਰ ਨੇ ਜ਼ਰੂਰੀ ਸਮਝਿਆ ਤੇ ਪਾਇਲਟ ਗੱਡੀ ਜੇ ਅੱਗੇ ਲੈ ਗਈ, ਉਹ ਸਰਕਾਰ ਦੀ ਮਰਜ਼ੀ ਹੋਏਗੀ।
ਹੂੰ
ਮੇਰੇ ਨਾਲ ਅੱਜ ਹੀ ਵੇਖ ਲਿਓ, ਜਥੇਦਾਰ ਨਿਹੰਗ ਸਿੰਘ ਮੇਰੇ ਨਾਲ ਨੇ ਸਿਕਿਉਰਿਟੀ ਦੇ, ਕੋਈ ਵੀ EMPLOYEES ਮੇਰੇ ਨਾਲ ਨਹੀਂ ਚੱਲ ਰਿਹਾ। ਦੂਜੀ ਗੱਲ, ਆਪਾਂ ਫੈਸਲਾ ਕੀਤਾ ਹੈ
ਯਾਰ ਲੜੇ ਨਾ ਬੱਤੇ ਤੁਸੀਂ ਲਈ ਦੀ ਹੁੰਦੀ ਅਗਲੇ ਦੀ ਕਿਸੇ ਦੀ
ਕਿ ਗੋਲਕ ਨੂੰ ਬਚਾਉਣ ਵਾਸਤੇ ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ ਨੇ ਇਹ ਬੰਦ ਕੀਤੀਆਂ ਜਾਣਗੀਆਂ।
ਹੂੰ
ਦੂਜੇ, ਸਿਰੋਪਾ ਕੇਵਲ ਤੇ ਕੇਵਲ ਮਹਾਨ ਸ਼ਖਸੀਅਤਾਂ ਨੂੰ ਦਿੱਤੇ ਜਾਣਗੇ। ਆਪਣਾ ਇਹ ਸਿਰੋਪਾ ਅੱਜ ਆਪਾਂ ਤੌਲੀਏ ਦੇ ਤੌਲੀਏ ਦੇ ਬਰੋਬਰ ਸਮਝ ਲਿਆ ਹੈ। ਸਿਰੋਪਾ ਦੀ ਸ਼ਖਸੀਅਤ ਬਿਲਕੁਲ ਅਹਿਮੀਅਤ ਘਟਾ ਦਿੱਤੀ ਹੈ। ਕੇਵਲ ਤੇ ਕੇਵਲ ਉਹਨਾਂ ਸ਼ਖਸੀਅਤਾਂ ਨੂੰ ਦਿੱਤੇ ਜਾਣਗੇ ਜਿਹੜੀਆਂ ਸ਼ਖਸੀਅਤਾਂ ਸਰੋਪਾ ਦੇ ਲਾਲ ਨੇ।
ਯਾਰ ਆਈਡੀ ਨਹੀਂ ਥੱਲੇ ਕਰ।
ਠੀਕ ਹੈ, ਠੀਕ ਹੈ, ਲਾਈਵ ਚੱਲ।
ਯਾਰ ਚੁੱਪ ਕਰ ਜਾ ਤੂੰ।
ਹੂੰ
ਸਰੋਪੇ ਦਾ ਮਤਲਬ ਹੈ ਸਿਰੋਪਾ ਸਿਰ ਤੋਂ ਲੈ ਕੇ ਪਾਉ ਤੱਕ ਉਹ ਗੁਰੂ ਦਾ ਹੋ ਗਿਆ।
ਹੂੰ ਜੀ। ਠੀਕ ਹੈ।
ਤੇ ਜੇ ਉਹ ਸਰੋਪਾ ਪਾ ਕੇ ਆਪਾਂ ਆਪਣੀ ਜੇ ਇਹ ਮਹਿਸੂਸ ਕਰੀਏ ਵੀ ਸਾਡੇ ਕਿਰੇ ਕੱਪੜਿਆਂ ਦਾ ਰੰਗ ਸਰੋਪੇ ਦਾ ਕੱਪੜਿਆਂ ਨੂੰ ਨਾ ਲੱਗ ਜਾਏ, ਤੇ ਸਰੋਪਾ ਇੱਕ ਮਿੰਟ ਚ ਪਾਉਂਦੇ ਹਾਂ ਤੇ ਉਸੇ ਲਾਹ ਦਿੰਦੇ ਹਾਂ, ਇਹ ਕਿੱਥੇ ਅਹਿਮੀਅਤ ਰਹਿ ਗਈ ਉਹ ਸਿਰੋਪਾ ਦੀ।
ਹੂੰ
ਸਿਰੋਪਾ ਸਿਰੋਪਾ ਏ, ਉਹ ਕੋਈ ਕੱਪੜਾ ਨਹੀਂ, ਉਹ ਕੋਈ ਤੌਲੀਆ ਨਹੀਂ ਜਿਸ ਤਰ੍ਹਾਂ ਅਸਾਂ ਪ੍ਰਯੋਗ ਕਰ ਰਹੇ ਹਾਂ।
ਹੂੰ
ਇਸ ਕਰਕੇ ਸਿਰੋਪਾ ਦੀ ਅਹਿਮੀਅਤ ਵਧਾਉਣ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ ਕੇਵਲ ਨਿਹੰਗ ਸਿੰਘ ਜਥੇਬੰਦੀਆਂ ਨੂੰ ਜਾਂ ਧਰਮ ਪ੍ਰਚਾਰਕ ਜਿਹੜੇ ਮਹਾਨ ਧਰਮ ਪ੍ਰਚਾਰਕ ਨੇ, ਮਹਾਨ ਸ਼ਖਸੀਅਤਾਂ ਨੇ, ਜਿਹੜੀ ਸਰੋਪੇ ਦੀ ਕਦਰ ਕਰਨਾ ਜਾਣਦੇ ਨੇ, ਕੇਵਲ ਤੇ ਕੇਵਲ ਉਹਨਾਂ ਨੂੰ ਸਰੋਪਾ ਦਿੱਤੇ ਜਾਣਗੇ, ਹੋਰ ਕਿਸੇ ਆਮ ਸੰਗਤ ਵਿੱਚੋਂ ਸਰੋਪਾ ਨਹੀਂ।
ਹੂੰ। ਮਹਾਨ ਸ਼ਖਸੀਅਤਾਂ ਜਿਹੜੀ, ਹੂੰ Thank you, ਧੰਨਵਾਦ।
ਝੀਂਡਾ ਜੀ, ਧਰਮ ਪਰਿਵਰਤਨ ਜਿਹੜਾ ਵੱਡੀ ਚੁਣੌਤੀ ਹੈ।
ਸੋ ਇਹ ਸਨ
ਯੂਪੀ ਦੇ ਵਿੱਚ ਵੀ
ਹੁਣ ਤੋਂ ਪਹਿਲਾਂ ਪੰਜਾਬ 'ਚ ਸੀ, ਹੁਣ ਯੂਪੀ ਦੇ ਵਿੱਚ ਵੀ ਸ਼ੁਰੂ ਹੋ ਗਿਆ, ਪੀਲੀਭੀਤ।
ਯੂਪੀ ਦੇ ਵਿੱਚ ਕਿੰਨੇ ਪਰਿਵਾਰ ਹੋਏ ਨੇ?
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਇੱਥੇ ਰੋਕ ਲੱਗਣੀ ਚਾਹੀਦੀ ਹੈ?
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿੱਖਾਂ ਦੀ ਪਾਰਲੀਮੈਂਟ, ਉਹਦੇ ਮੁਕਾਬਲੇ ਕੋਈ ਵੀ ਸਾਡੀ ਸੰਸਥਾ ਸਿੱਖਾਂ ਕੋਲ ਕੋਈ ਨਹੀਂ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗਲਤੀਆਂ ਦੀ ਵਜ੍ਹਾ ਤੋਂ ਉਹਨਾਂ ਦਾ ਪ੍ਰਚਾਰ ਦਾ ਢੰਗ ਠੀਕ ਨਾ ਹੋਣਾ, ਇਸੇ ਕਰਕੇ ਅੱਜ ਸਿੱਖ ਈਸਾਈ ਧਰਮ ਵੱਲ ਜਾ ਰਹੇ ਨੇ। ਕਹਿੰਦੇ ਨੇ ਬਣ ਜਾਈਏ ਭਾਵੇਂ ਉਸਤਾਦ, ਫਿਰ ਵੀ ਸਿੱਖਦੇ ਰਹੀਏ, ਸਿੱਖਦੇ ਰਹੀਏ। ਮੈਂ ਕੌਮ ਨੂੰ ਬੇਨਤੀ ਕਰਦਾ ਹਾਂ, ਤੁਹਾਨੂੰ ਸਿੱਖਣ ਦੀ ਲੋੜ ਹੈ। ਜੇ ਈਸਾਈ ਕਿਉਂ ਬਣ ਰਹੇ ਨੇ, ਆਪਾਂ ਈਸਾਈਆਂ ਕੋਲੋਂ ਸਿੱਖ ਲਓ ਕਿ ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਉਹ ਹੀ ਲੀ ਤੋੜ ਕੇ ਵੇਖ ਲਓ।
ਠੀਕ ਹੈ ਜੀ।
ਹਰਿਆਣੇ ਦੇ ਵਿੱਚ ਕਿਵੇਂ ਸਿੱਖਾਂ ਸਿੱਖੀ ਦਾ ਪ੍ਰਚਾਰ ਕਰੋਗੇ ਤੁਸੀਂ?
ਧਰਮ ਪ੍ਰਚਾਰ ਵਾਸਤੇ ਬਹੁਤ ਲੰਮੀ ਗੱਲ ਹੈ, ਇਹ ਪ੍ਰਚਾਰ ਸਟੇਜਾਂ ਤੇ ਖਲੋ ਕੇ ਹੁਣ ਨਹੀਂ ਹੋਵੇਗਾ। ਕਰ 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 ਪਹੁੰਚ ਕਰਾਂਗੇ।
ਪਿੰਡ ਪਿੰਡ ਪਹੁੰਚ ਕਰੋਗੇ? ਪਿੰਡ ਪਿੰਡ? ਹੂੰ
ਤੇ ਸਭ ਤੋਂ ਪਹਿਲੋਂ ਪਿੰਡ ਦੇ ਵਿੱਚ ਜਿਹੜੇ ਐਸ ਸੀ ਬੀ ਸੀ ਦੇ ਬੱਚੇ ਨੇ, ਆਪਾਂ ਪਨੀਰੀ ਤਿਆਰ ਕਰਨੀ ਹੈ। ਪੰਦਰਾਂ ਸਾਲ ਤੋਂ ਉੱਤੇ ਉੱਤੇ ਨੂੰ ਕੋਈ ਉਪਦੇਸ਼ ਦੇਣ ਦੀ ਨਹੀਂ ਲੋੜ, ਉਹ ਨਹੀਂ ਸਾਡੀ ਗੱਲ ਸੁਣੇਗਾ। ਆਪਾਂ ਪਨੀਰੀ ਤਿਆਰ ਕਰਨੀ ਹੈ।
ਹੂੰ।
ਆਪਾਂ ਦਸ ਹਜ਼ਾਰ ਕਾਇਦਾ ਹਰਿਆਣੇ ਦੇ ਬੱਚਿਆਂ ਵਾਸਤੇ ਛਪਾਇਆ ਹੈ। ਜਿਹੜਾ ਪਹਿਲੀ ਵਿੱਚ ਬੱਚਾ ਜਾਏਗਾ, ਉਹਦੇ ਘਰ ਘਰ ਜਾ ਕੇ ਉਹਨੂੰ ਪੜ੍ਹਾਇਆ ਜਾਏਗਾ ਕਿ ਇਹ ਬਾਣੀ ਗੁਰੂ ਦੇ ਮੁਖ ਤੋਂ ਉਚਾਰੀ ਬਾਣੀ ਹੈ, ਇਹ ਗੁਰਮੁਖੀ ਹੈ। ਤੇ ਸਿੱਖ ਕੌਮ ਜਿਹੜੀ ਹੈ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਥਾਪਿਆ ਹੈ ਕੇਵਲ ਤੇ ਕੇਵਲ ਦੁਨੀਆ ਦੀ ਰੱਖਿਆ ਕਰਨ ਵਾਸਤੇ, ਤੇ ਤੁਹਾਡੇ ਵਾਸਤੇ ਇਹਨਾਂ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਆਓ ਸਾਰੇ ਗੁਰਮੁਖੀ ਸਿੱਖੀਏ, ਪੰਜਾਬੀ ਭਾਸ਼ਾ ਸਿੱਖੀਏ ਤੇ ਧਰਮ ਦੇ ਨਾਲ, ਸਿੱਖ ਧਰਮ ਦੇ ਨਾਲ ਜੁੜੀਏ ਤੇ ਦੇਸ਼ ਦੀ ਤੇ ਵਿਦੇਸ਼ਾਂ ਵਿੱਚ ਆਪਣਾ ਝੰਡੇ ਗੱਡੀਏ।